ਲੈ ਵੀ ਸੱਜਣੋ, ਮੇਰੇ ਨਾਲ ਨਾ ਮੇਰੇ ਬਹੁਤ ਪਿਆਰੇ ਦੋਸਤ ਬੈਠੇ ਆ ਬਾਈ ਹਰਜੀਤ ਹੋਣੀ, ਪਿੰਡ ਰਾਮੇ ਦੇ ਵਿੱਚ। ਰਾਮਾ ਪਿੰਡ ਨਾ ਬਿਲਕੁਲ ਸਾਡੇ ਪਿੰਡ ਦੇ ਨਾਲ ਹੀ ਆ, ਤੇ ਇਹਨਾਂ ਨਾਲ ਦੋਸਤੀ ਵੀ ਬਾਈ ਹਰਜੀਤ ਹੋਣਾ ਨਾਲ ਮੇਰੀ ਬਹੁਤ ਪੁਰਾਣੀ ਆ। ਤੇ ਇਹਨਾਂ ਦਾ ਕੰਮ ਵੀ ਬਾਈ ਹਰਜੀਤ ਦਾ, ਜਿਹੜੇ ਇਹਨਾਂ ਦੇ ਫੀਲਡ ਨਾਲ ਸੰਬੰਧਿਤ ਬੰਦੇ ਉਹ ਤਾਂ ਚੰਗੀ ਤਰ੍ਹਾਂ ਜਾਣਦੇ ਆ ਕਿ ਬਾਈ ਹਰਜੀਤ ਹੋਣਾ ਨੇ ਜਦੋਂ ਵੀ ਕੰਮ ਕੀਤਾ, ਜਿਹੜਾ ਵੀ ਕੰਮ ਕੀਤਾ, ਆਲਾ ਹੀ ਕੀਤਾ, ਛੋਟਾ ਕੰਮ ਕੀਤਾ ਹੀ ਨਹੀਂ ਗਿਆ। ਤਾਂ ਜਿੰਨੀ ਵੀ ਮੇਰੇ ਕੋਲੇ ਬਰੀਡ ਬੈਠੀ ਆ ਨਾ, ਇਹ ਵੀ ਆਲਾ ਬਰੀਡ ਬੈਠੀ ਆ, ਵੀ ਜਿਹਨੂੰ ਆਪਾਂ ਇਹ ਕਹਿ ਲਈਏ ਕਿ ਪੰਜਾਬ ਕੀ, ਪੂਰੇ ਹਿੰਦੁਸਤਾਨ ਦੀਆਂ ਕੀ, ਪੂਰੀ ਦੁਨੀਆ ਦੀਆਂ ਘੈਂਟ ਹਸਤੀਆਂ ਜਿਹੜੀਆਂ ਆਪਦੇ ਹੱਥ 'ਚ ਫੜਨਾ ਵੱਡਾ ਸਟੇਟਸ ਮੰਨਦੀਆਂ। ਉਹਨਾਂ ਨੂੰ ਐਂ ਲੱਗਦਾ, ਮਹਿਸੂਸ ਹੁੰਦਾ ਵੀ ਮੈਂ ਭਾਵੇਂ ਕਿੱਡਾ ਹੀ ਵੱਡਾ ਸੈਲੈਬ੍ਰਿਟੀ ਆ, ਪਰ ਜੇ ਸਾਡੇ ਘਰੇ ਆਹ ਜਾਨਵਰ ਹੋਵੇ ਤਾਂ ਯਾਰ ਫਿਰ ਤਾਂ ਗਾਂਹ ਦੀ ਗੱਲ ਹੀ ਬਣ ਜੇ। ਮਤਲਬ ਹਰੇਕ ਬੰਦੇ ਦੇ ਦਾ ਇਹਨਾਂ ਦੀ ਸੰਗਲੀ ਫੜਨਾ ਵੀ ਆਪਾਂ ਕਹਿ ਲਈਏ ਕਿ ਘੈਂਟ ਮੰਨਦੇ ਆ ਵੀ ਯਾਰ ਹਾਂ ਯਾਰ, ਜਿਹੋ ਜਿਹੀ ਬੰਦੂਕ ਚੱਕ ਲਈ, ਜਿਹੋ ਜਿਹਾ ਇਹ ਜਾਨਵਰ ਰੱਖ ਲਿਆ। ਪਰ ਸਾਡੇ ਭਾਈ ਨੂੰ ਫਿਰ ਇਹ ਚੀਜ਼ਾਂ ਭਾਲੇ ਤੋਂ ਬਿਨਾਂ ਮਿਲਦੀਆਂ ਨਹੀਂ ਗੀਆਂ, ਇਹ ਚੀਜ਼ਾਂ ਲੱਭਣੀਆਂ ਬਹੁਤ ਔਖੀਆਂ। ਆਪਾਂ ਇਹ ਕਹਿ ਲਈਏ ਕਿ ਜੇ ਤੁਸੀਂ ਕਹੋਗੇ ਕਿ ਐਵੇਂ ਹੀ ਤੁਰੇ ਫਿਰਦਿਆਂ ਨੂੰ ਕਦੇ ਇਸ ਤਰ੍ਹਾਂ ਦੇ ਜਾਨਵਰ ਹੱਥ ਲੱਗ ਜਾਂਦੇ, ਨਹੀਂ, ਇਹਦੇ ਪਿੱਛੇ ਵੀ ਬਹੁਤ ਸਾਰੀ ਪਰਖ, ਬਹੁਤ ਸਾਰੀ ਮਿਹਨਤ, ਬਹੁਤ ਸਾਰੀ ਵੱਡੀ ਕਿਸਮਤ ਤੇ ਬਹੁਤ ਸਾਰੀ ਵੱਡੀ ਸੰਭਾਲ ਆ ਜਿਹੜੀ ਛੁਪੀ ਹੁੰਦੀ ਆ। ਆਪਾਂ ਬਾਈ ਹੁਣਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸਾਰਿਆਂ ਦਾ ਸਵਾਗਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਰਜੀਤ ਬਾਈ, ਮਾੜਾ ਜਿਹਾ ਦੱਸ ਦਿਓ, ਸਾਰਿਆਂ ਬਾਰੇ ਦੱਸ ਦਿਓ। ਆਹ ਵੀਰੇ ਦਾ ਨਾਂ ਕੀ ਆ?
ਹਾਂਜੀ, ਜਗਵਿੰ ਜਗਵਿੰਦਰ ਸਿੰਘ ਇਹ ਵੀਰ।
ਜਗ ਬਾਈ ਜਗਵਿੰਦਰ, ਇਹ ਕੌਂਕਿਆਂ ਤੋਂ ਆ?
ਹਾਂਜੀ, ਇਹ ਕੌਂਕਿਆਂ ਤੋਂ ਆ ਮੇਰਾ ਵੀਰ।
ਇਹ ਬਾਈ ਹੁਣੀ ਕੌਂਕਿਆਂ ਤੋਂ ਆ ਨਾ?
ਹਾਂਜੀ, ਇਹ ਵੀਰ ਕੌਂਕਿਆਂ ਤੋਂ ਆ, ਮੇਰਾ ਜਾਣੀ ਦੀ ਬਹੁਤ ਪੁਰਾਣਾ ਦੋਸਤ ਹੈ।
ਜੀ
ਹਾਂ, ਪਹਿਲਾਂ ਤੋਂ ਜਾਣੀ ਦੀ ਕਾਫੀ ਵੀਹ ਪੱਚੀ ਸਾਲ ਤੋਂ ਹੀ ਇਹ ਬਰੀਡਿੰਗ ਕਰਦੇ ਆ, ਪਹਿਲਾਂ ਤੋਂ ਹੀ ਜਾਣੀ ਦੀ ਬਹੁਤ ਟਾਈਮ ਤੋਂ ਜੁੜੇ ਮੈਂ ਵੀਰ ਹੁਣਾਂ ਨਾਲ।
ਜੀ ਜੀ
ਇਹ ਵੀਰ ਚੰਨਾ ਮੱਲੇ ਤੋਂ ਆ, ਇਹ ਅਸੀਂ ਭਰਾ ਹੀ ਬਣੇ ਵੇ ਆ, ਸਮਝ ਗਏ, ਅਸੀਂ ਕਾਫੀ ਸਾਲਾਂ ਦੇ ਜਾਣੀ ਦੀ ਉਸ ਹਿਸਾਬ ਨਾਲ ਤੇ ਇਹਨਾਂ।
ਜੀ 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 ਵੀ ਵੀ dog ਸ਼ੋਅ ਵਗੈਰਾ ਤੇ ਜਾਂਦੇ ਆ।
ਹਾਂ, ਲਗਭਗ ਕਾਫੀ dog ਸ਼ੋਅ 'ਤੇ ਅਸੀਂ ਇਕੱਠੇ ਹੀ ਹੁੰਦੇ ਹਾਂ।
ਆਪਾਂ ਚੰਨੇ ਬਾਈ ਤੋਂ ਸ਼ੁਰੂ ਕਰੀਏ ਗੱਲਬਾਤ ਫਿਰ।
ਹਾਂਜੀ।
ਚੰਨੇ ਬਾਈ, ਪਹਿਲਾਂ ਆਪਾਂ ਇਹਦੇ ਤੋਂ ਸ਼ੁਰੂ ਕਰੀਏ। ਪਹਿਲਾਂ ਮੈਨੂੰ ਜ਼ਿਆਦਾ ਇੰਟਰਸਟ, ਮਤਲਬ ਨਾ ਆਮ ਲੋਕ ਵੀ ਵੈਸੇ ਜਿਹੜੇ ਜਰਮਨ ਸ਼ੈਫਰਡ ਦੇ ਵਿੱਚ ਨਾ ਬਹੁਤ ਜ਼ਿਆਦਾ ਇੰਟਰਸਟ ਰੱਖਦੇ ਆ ਹਨਾ, ਕਿਉਂਕਿ ਇਹ ਫਿਰ ਦੋ ਪਾਸਿਆਂ 'ਚ ਆ ਜਾਂਦਾ ਵੀ ਰਾਖੀ ਨੂੰ ਵੀ ਬਹੁਤ ਕਮਾਲ ਆ ਹਨਾ, ਫੈਮਿਲੀ ਵਾਲੇ ਪਾਸਿਓਂ ਵੀ dog ਬਹੁਤ ਕਮਾਲ ਹੁੰਦੇ ਆ ਇਹ।
ਇਹ ਤੋਂ ਕਰ ਲਓ, ਹਾਂਜੀ, ਸੈਫੜ ਤੋਂ ਹੀ ਕਰ ਲਓ। ਹਾਂਜੀ ਹਾਂਜੀ।
ਤਾਂ ਇਹਦੀ ਮਾੜਾ ਜਿਹਾ ਮੈਨੂੰ ਦੱਸੋਗੇ ਕਿ ਇਹ ਛੋਸ਼ਾ ਲੜ ਰਿਹਾ ਹੈ?
ਸੋਚ ਬਈ ਅਸੀਂ ਸ਼ੌਂਕ ਨੂੰ ਹੀ ਰੱਖੇ ਵੇ ਆ, ਉਹ ਜਾਈਦਾ ਵੀ ਗੇੜਾ ਕਢਾ ਕੇ ਲਿਆਈਦਾ।
ਅੱਛਾ ਜੀ, ਅੱਛਾ ਅੱਛਾ,
ਸੋਚ ਜਾਣਦਾ ਆ ਵੀ ਲੋਕਾਂ ਨੂੰ ਦਿਖਾਇਆ ਹੀ ਦੇ ਆ ਆਪਣੇ ਦਿਮਾਗ 'ਚ ਕਿਹੜਾ ਕੀੜਾ ਵਾ।
ਸ਼ੋਅ ਕਰਿਆ ਇਹਦਾ।
ਹਾਂ, ਸੋ ਕਰਿਆਈਦਾ ਵੀ ਚੰਗੀ ਚੀਜ਼ ਰੱਖੀ ਵੀ ਆ।
ਹਾਂ ਹਾਂਜੀ, ਹੂੰ
ਠੀਕ ਹੈ ਜੀ। ਤੇ ਵੈਸੇ ਆਏ ਆ ਵੀ ਇੰਨੇ ਨਾਲ ਯਾਰ ਦੋਸਤ ਸਾਰੇ ਇਕੱਠੇ ਹੋ ਜਾਂਦੇ ਆ, ਮਿਲ ਪੈਂਦੇ ਆ, ਕਿੰਨੇ ਜਾਂਦੇ ਆ ਸੋਚ, ਵੱਧ ਤੋਂ ਵੱਧ ਬੰਦੇ ਆਪਾਂ ਨੂੰ ਜਾਣਦੇ ਵੀ ਆ ਤੇ ਨਵੇਂ ਬੰਦੇ ਵੀ ਮਿਲਦੇ ਆ।
ਹੂੰ ਹੂੰ ਹੂੰ। ਇਹ ਕਿੰਨੇ ਉਮਰ ਦਾ, ਕਿੰਨੀ ਦਾ ਹੋ ਗਿਆ ਐਡਾ ਵੱਡਾ ਹੋਣ ਵਾਸਤੇ?
ਇਹ ਢਾਈ ਕੁ ਸਾਲ ਦਾ ਜੀ।
ਅੱਛਾ, ਇਹ ਢਾਈ ਸਾਲ ਦਾ ਐਡਾ ਵੱਡਾ ਹੋ ਜਾਂਦਾ ਹੈ?
ਹਾਂ, ਢਾਈ ਸਾਲ ਦਾ ਜੀ। ਬਾਕੀ ਖੁਰਾਕ ਦੇ ਸਿਰ ਤੇ ਆ ਮੇਨ ਗੱਲ ਤਾਂ।
ਵੱਡਾ ਬਹੁਤ ਆ ਯਾਰ ਹਨਾ, ਖੁੱਲਾ ਖੱਲਾ ਬਹੁਤ ਆ, ਪੈਰਾਂ ਪੂਰਾਂ ਵਾਲੇ ਪਾਸਿਓਂ ਜਾਂ ਹੋਰ ਆ ਹਨਾ, ਵੀ ਇਹਦਾ ਸਿਸਟਮ ਜਾਂ।
ਹਾਂਜੀ। ਹਾਂਜੀ।
ਤੇ ਇੱਕ ਸਭ ਤੋਂ ਵੱਡੀ ਗੱਲ ਆ, ਇਹ ਮਤਲਬ ਫਰੈਂਡਲੀ ਬਹੁਤ ਆ ਯਾਰ, ਮਤਲਬ ਕੋਈ ਬਗਾਨੇ ਬਗੂਨੇ ਵਾਲਾ ਹਿਸਾਬ ਕਿਤਾਬ ਹੀ ਹੈ ਨਹੀਂ ਗਾ ਇਹਨੂੰ।
ਘਰੇ ਘਰੇ ਵੀ ਐਵੇਂ ਹੀ ਆ ਹਰਜੀਤ ਬਾਈ, ਰਾਖੀ
ਹਾਂ
ਘਰੇ ਵੀ ਆਈ ਆ ਜੀ।
ਕਰਦਾ?
ਹਾਂ ਹਾਂ, ਘਰੇ ਬਹੁਤ ਰਾਖੀ, ਰਾਤ ਨੂੰ ਖੁੱਲ੍ਹਾ ਹੁੰਦਾ ਵੀਰੇ।
ਹਾਂ।
ਬਸ ਜਾਣੀ ਦੀ ਸਾਰੀ ਰਾਤ ਇਹ ਗੇੜੇ 'ਤੇ ਹੀ ਹੁੰਦਾ, ਟਿਕਦੇ ਨਹੀਂ, ਦਿਨੇ ਸੌਂ ਲੈਂਦੇ ਆ।
ਹੂੰ। ਇਹ ਇੱਧਰ ਹੀ ਪੈਦਾ ਹੋਇਆ ਜਾਂ ਇਹ ਬਾਹਰੋਂ ਮੰਗਵਾਇਆ ਇਹ?
ਨਹੀਂ, ਇਹ ਇੰਪੋਰਟ ਲਾਈਨ ਹੈ ਵੀਰੇ, ਇਹ ਮਿਕਸ ਦਾ ਹੈਗਾ ਸਨ।
ਅੱਛਾ, ਮੈਕਸ ਦਾ।
ਹਾਂਜੀ, ਮਿਕਸ ਦਾ, ਹਾਂਜੀ।
ਮਿਕਸ ਦਾ।
ਹੂੰ। ਤੇ ਇਹਦੇ ਜੋ ਜਿਹੜੇ ਜਿਹੜੇ ਆ ਹਸਕੀ ਆ ਇਹ ਬਾਈ?
ਇਹ ਬਾਈ ਜੀ ਬੰਗਲੌਰ ਤੋਂ ਆਇਆ, ਕੈਸ ਨਾਂ ਦਾ dog ਆ।
ਜੀ
ਠੀਕ ਹੈ ਜੀ, ਉਹ ਕਹਿੰਦਾ ਸੀ ਅਸੀਂ ਥਾਈਲੈਂਡ ਤੋਂ ਮੰਗਾਇਆ ਵਾ।
ਜੀ
ਕੇ ਕੇ ਕੈਨਲ ਵਾਲੇ ਉਹਨਾਂ ਤੋਂ ਆਇਆ ਵਾ।
ਜੀ।
ਉਹ ਵੀ ਬੱਚਾ ਬੰਗਲੌਰ ਚੋਂ ਆਇਆ ਸੀ, ਖਰੀਦਿਆ ਆਪਾਂ ਇੱਧਰੋਂ ਸੀ।
ਹੂੰ। ਜਿਹੜਾ ਜਿਹੜਾ ਉਹ ਆ ਉਹਦਾ ਕੰਨ ਥੋੜਾ ਛੋਟਾ ਨਹੀਂ ਲੱਗਦਾ ਇਹਦੇ ਨਾਲੋਂ? ਕਿਵੇਂ ਲੱਗਦਾ ਮੈਨੂੰ ਹੈ ਬਾਈ ਹਰਜੀਤ?
ਹਾਂ, ਕੰਨਾਂ ਦਾ ਫਰਕ ਹੈ ਵੀਰੇ, ਜਿਵੇਂ ਉਹ ਇਹਦਾ ਕੰਨ ਛੋਟਾ ਆ ਗਿਆ ਥੋੜ੍ਹਾ,
ਕੰਨਾਂ ਦਾ ਛੋਟਾ।
ਹਾਂ।
ਸੁਨੱਖ ਪੁਣੇ 'ਚ ਵਾਧਾ ਥੋੜ੍ਹਾ ਹੈ ਨਾ, ਅਤੇ ਹੈ ਉਹ ਵੀ ਬਹੁਤ ਸੋਹਣਾ dog ਆ।
ਅੱਛਾ। ਹਾਂ,
ਹਾਂ,
ਇਹ ਹਾਈਟ 'ਚ ਵੀ ਜਾਣੀ ਕਿ ਉਹਦੇ ਨਾਲ ਛੋਟਾ ਵਾ ਥੋੜ੍ਹਾ ਜਿਹਾ।
ਹਾਈਟ ਛੋਟਾ ਥੋੜ੍ਹਾ, ਸੁਨੱਖ ਪੁਣੇ 'ਚ ਜ਼ਿਆਦਾ ਆ ਜਾਂਦਾ ਇਹ।
ਵੀ ਜਿਵੇਂ ਜਿਵੇਂ ਆਪਾਂ ਕਹਿ ਲਈਏ ਵੀ ਜਿੰਨੀ ਥੋੜੀ ਹਾਈਟ ਛੋਟੀ ਹੁੰਦੀ ਫਿਰ ਉਹ ਬਾਡੀ ਸਟਰਕਚਰ ਜ਼ਿਆਦਾ ਘੈਂਟ ਹੋ ਜਾਂਦਾ।
ਹਾਂਜੀ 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 ਹਾਂਜੀ, ਬੋਡੀ ਸਟਰਕਚਰ ਘੈਂਟ ਲੱਗਦਾ ਇਹਨਾਂ ਦਾ।
ਬਾਕੀ ਇਹ ਕੁੱਤੇ ਦਾ ਤਾਂ ਬਾਈ ਨਾਂ ਵੀ ਬਹੁਤ ਚੱਲਿਆ ਵਾ, ਕੈਸ ਨਾਂ ਦਾ dog ਆ।
ਅੱਛਾ, ਉਹ
ਹਾਂਜੀ।
ਹਾਂਜੀ ਹਾਂਜੀ।
ਹਾਂ, ਉਹ ਮਤਲਬ ਕਿਵੇਂ ਉਹ ਉਹਦਾ ਨਾਂ ਨੂੰ ਕਿਵੇਂ ਚੱਲਿਆ, ਮਤਲਬ ਕਾਰਨ ਕੀ ਬਣਿਆ?
ਨਾ ਇਹਦਾ ਆਪਣੇ ਘਰੇ ਬੱਚੇ ਬੁੱਚੇ ਇੱਕ ਦੋ ਇੱਕ ਦੋ ਫੀਮੇਲਾਂ ਰੱਖੀਆਂ ਵੀਆਂ, ਰਿਜ਼ਲਟ ਆਉਂਦਾ, ਬੱਚੇ ਸੇਲ ਕਰਦੇ ਆ, ਬੱਚੇ ਰੰਗ ਡਾਰਕ ਆਉਂਦਾ ਉਹਦਾ।
ਹਾਂ, ਬੱਚੇ ਬੱਚੇ ਜ਼ਿਆਦਾ ਸੋਹਣੇ ਵਾਲੇ ਆ ਇਹਦੇ ਬੱਚੇ।
ਬੱਚੇ, ਹਾਂ, ਬੱਚੇ ਬਹੁਤ ਸੋਹਣੇ ਆ ਵੀਰੇ ਇਹਦੇ।
ਹਾਂ, ਸੋਹਣੇ ਵਾਲੇ ਆ ਜੀ।
ਅੱਛਾ, ਉਹਦੇ ਬੱਚਿਆਂ ਦਾ ਕਰਕੇ ਫਿਰ ਜਿਹੜੇ ਲੋਕ ਬੱਚਾ ਖਰੀਦਣਾ ਪਸੰਦ ਕਰਦੇ, ਬੱਚਾ ਬਣਦਾ ਸੋਹਣਾ ਹੋਊਗਾ, ਹਨਾ?
ਹਾਂਜੀ ਹਾਂਜੀ, ਬਣਦਾ ਸੋਹਣਾ ਜੀ।
ਟੋਟਲ ਬੱਚੇ ਬਲਿਊ ਆਈ 'ਚ ਆਉਂਦੇ ਆ।
ਅੱਛਾ।
ਇਹਦਾ ਮੇਨ ਕਾਰਨ ਆ ਵੀ ਜਾਣੀ ਬਹੁਤ ਅੱਜ ਕੱਲ੍ਹ ਲੋਕ ਪਸੰਦ ਹੀ ਬਲਿਊ ਆਈ ਨੂੰ ਕਰਦੇ ਆ, ਠੀਕ ਹੈ ਨਾ।
ਹਾਂ, ਨੀਲੀਆਂ ਅੱਖਾਂ ਹੋਣ,
ਹਾਂਜੀ।
ਹਾਂ, ਨੀਲੀਆਂ ਅੱਖਾਂ ਹੋਣ, ਉਹ ਚੀਜ਼ ਦਾ।
ਹਨਾ?
ਹਾਂ,
ਹਾਂ, ਤੇ ਇੱਕ ਯਾਰ ਮੈਂ ਕਈ ਵਾਰੀ ਦੇਖਿਆ ਵੀ ਇਹਨਾਂ ਦੇ ਵਿੱਚ ਇੱਕ ਅੱਖ ਹੋਰ ਰੰਗ ਦੀ, ਇੱਕ ਹੋਰ ਰੰਗ ਦੀ ਆ ਜਾਂਦੀ, ਇਹਨਾਂ ਚ ਆਉਂਦੀ ਆ ਨਾ ਇਹ?
ਆਉਂਦੇ ਜੀ, ਔਡ ਆਈਜ਼ ਵੀ ਆਉਂਦੇ ਆ, ਬਲੈਕ ਆਈਜ਼ ਵੀ ਆਉਂਦੇ ਆ।
ਅੱਛਾ, ਤੇ ਉਹ ਉਹ ਜਿਹੜੀ ਜਿਹੜੀ ਇਹਦੇ ਵਿੱਚ ਇਹ ਕਮੰਡਲੇ ਜੇ ਨੂੰ ਕਿਵੇਂ ਮੰਨਦੇ ਆ, ਚੰਗਾ ਮੰਨਦੇ ਆ ਕਿ ਮਾੜਾ ਮੰਨਦੇ ਆ?
ਹਾਂਜੀ। ਕੁਇੰਟਲਾ ਜਿਹਾ ਜੀ ਚੰਗਾ, ਜ਼ਿਆਦਾ ਚੰਗਾ ਤਾਂ ਨਹੀਂ ਮੰਨਦੇ, ਜਾਣੀ ਕਿ ਅੱਡੋ ਅੱਡੀ ਪਸੰਦ ਆ, ਫਿਰ ਵੀ
ਅੱਛਾ। ਹੂੰ।
ਜਿਹਦੀ ਉਹ ਪਸੰਦ ਆ ਉਹ ਉਹੀ ਲਊਗਾ, ਠੀਕ ਹੈ।
ਲੈ ਜਾਂਦੇ।
ਅੱਛਾ, ਉਹ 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 ਉਹ
ਹਾਂ, ਜ਼ਿਆਦਾ ਜ਼ਿਆਦਾਤਰ ਲੋਕ ਬਲਿਊ ਆਈਜ਼ ਨੂੰ ਪਸੰਦ ਕਰਦੇ ਆ,
ਮੈਂ ਨੀਲੀਆਂ ਅੱਖਾਂ
ਨੀਲੀਆਂ ਅੱਖਾਂ।
ਨੀਲੀਆਂ ਅੱਖਾਂ ਨੂੰ ਜ਼ਿਆਦਾ। ਹਾਂਜੀ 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 ਹਾਂਜੀ।
ਨੀਲੀਆਂ ਅੱਖਾਂ ਨੂੰ ਪਸੰਦ ਕਰਦੇ ਆ। ਤੇ ਹੈਗੀਆਂ ਨੀਲੀਆਂ ਅੱਖਾਂ ਕੁਦਰਤੀ ਹੋਈਆਂ, ਜਿਹਦੀਆਂ ਆਉਣੀਆਂ ਕੁਦਰਤੀ ਆ ਜਾਣਗੀਆਂ ਇਸ
ਕੁਦਰਤੀ
ਕੁਦਰਤੀ ਆ ਜਾਣੀ।
ਇਸ ਨਸਲ ਦੇ ਵਿੱਚ ਕੁਦਰਤੀ ਆ ਜਾਣਗੀਆਂ, ਹਨਾ ਬਾਈ? ਤੇ ਜਿਹੜਾ ਜਿਹੜਾ ਬਾਈ ਉਹ ਆ ਫਿਰ ਥੋੜਾ ਇਹ ਵੱਡਾ ਏ, ਇਹ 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 ਕਿੱਧਰੋਂ ਲਿਆਂਦਾ
ਹਾਂਜੀ। ਇਹ ਬੱਚਾ ਬੰਗਲੌਰ 'ਚ ਹੀ ਆਇਆ ਬਾਈ ਬਾਹਰੋਂ, ਇੰਪੋਰਟ ਕੁੱਤਿਆਂ ਦਾ ਹੀ ਬੱਚਾ ਵਾ।
ਜੀ? ਓਹੋ, ਤੇ ਆ ਆ ਗਿਆ ਸਮਾਈਲ, ਕੀ ਕਹਿੰਦੇ ਸਮਾਈਲ?
ਨਹੀਂ ਨਹੀਂ, ਇਹ ਵੀ ਹਸਕੀ ਆ ਜੀ, ਵਾਈਟ ਕਲਰ।
ਇਹ ਵਾਈਟ 'ਚ ਹੈ।
ਇਹਦੀਆਂ
ਨਹੀਂ, ਇਹ ਇਹੋ ਜਿਹੇ ਉਹ ਹੁੰਦੇ ਆ, ਕੀ
ਸਮਾਈਡ।
ਸਮਾਈਟ, ਹਾਂ।
ਸਮਾਈਡ?
ਹਾਂਜੀ ਹਾਂਜੀ।
ਮੈਂ ਤਾਂ ਇਹਨੂੰ ਉਹੀ ਮੰਨੀ ਗਿਆ ਵੀ ਮੈਂ ਮੈਨੂੰ ਬਾਹਲਾ ਪਤਾ ਨਹੀਂਗਾ।
ਨਹੀਂ ਨਹੀਂ, ਹਸਕੀ ਹੋਈ ਹੈ ਜੀ।
ਹਾਂ, ਤੂੰ ਦੰਦੀ ਤਾਂ ਨਹੀਂ ਵੱਧਦਾ? ਹਾਂ। ਅੱਛਾ, ਇਹ ਵਾਈਟ ਹਸਕੀ ਆ।
ਹਾਂਜੀ, ਇਹ ਵਾਈਟ ਹਸਕੀ।
ਤੇ ਜੇ ਮੰਨ ਕੇ ਚਲੋ ਵੀਰੇ ਵੀ ਇਹਦੇ ਇਹਦੇ ਆਪਾਂ ਬੱਚੇ ਲਈਏ ਵਾਈਟ ਹਸਕੀ ਦੇ, ਇਹਦੇ ਬੱਚੇ ਉਹ ਜਿਹੇ ਵੀ ਆ ਸਕਦੇ ਆ?
ਹਾਂਜੀ। ਨਹੀਂ, ਸਹੀ ਮੈਨੇ ਤਾਂ ਜੀ ਵਾਈਟ ਤੋਂ ਵਾਈਟ ਫੀਮੇਲ ਹੋਵੇ ਫੇਰ ਹੀ ਬੱਚੇ ਵਾਈਟ ਵਧੀਆ ਹੁੰਦੇ ਆ, ਨਹੀਂ ਤਾਂ ਗ੍ਰੇ ਵਾਈਟ ਜੇ ਆ ਜਾਂਦੇ, ਉਸ ਗੱਲ ਬਣਦੀ ਨਹੀਂ,
ਹਾਂ ਹਾਂ, ਉਹ ਸਕਣ ਦੀ ਰੰਗ ਖਰਾਬ ਹੋ ਜਾਂਦਾ।
ਰੰਗ ਖਰਾਬ ਹੋ ਜਾਂਦੇ।
ਹਾਂ, ਰੰਗ ਖਰਾਬ ਹੁੰਦਾ ਉਹਦਾ।
ਹਾਂ, ਤੇ ਜੇ ਜੇ ਮੰਨ ਲਓ ਵੀ ਜਮਾ ਵਾਈਟ ਹੀ ਹਸਕੀ ਆ, ਵਾਈਟ ਹੀ ਫੀਮੇਲ ਆ, ਫਿਰ ਫਿਰ ਇਹਦੇ ਬੱਚੇ ਆ ਜਿਹੜੇ ਉਹ ਵਾਈਟ ਹੀ ਆਉਣਗੇ ਜਾਂ ਫਿਰ ਵੀ ਉਸ ਤਰ੍ਹਾਂ ਦੇ ਆ ਸਕਦੇ ਆ?
ਹਾਂਜੀ। ਵਾਈਟ ਹੀ ਆਉਣ, ਵਾਈਟ ਹੀ ਆਉਂਦੇ ਜੀ ਫਿਰ ਤਾਂ ਜ਼ਿਆਦਾਤਰ ਵਾਈਟ ਹੀ ਆਉਂਦੇ ਜੀ।
ਫਿਰ ਵਾਈਟ ਹੀ ਆਉਣਗੇ।
ਤੇ ਜਿਹੜੇ ਬਾਈ ਆਹ ਆਏ, ਜਿਵੇਂ ਹੁਣ ਇਹਨਾਂ ਦਾ ਕੋਟ ਹੀ ਬਹੁਤ ਵੱਡਾ ਯਾਰ, ਤੇ ਇਹਨਾਂ ਨੂੰ ਗਰਮੀ ਕਿੰਨੀ ਕੁ ਲੱਗਦੀ ਆ, ਮਤਲਬ ਪਰੇਸ਼ਾਨ ਕਿੰਨੇ ਕੁ ਹੁੰਦੇ ਆ?
ਗਰਮੀ ਤਾਂ ਜ਼ਿਆਦਾ ਮੰਨਦੇ ਜੀ ਥੋੜ੍ਹੀ, ਏ ਸੀ ਲੱਗੇ ਵੇ ਆਪਣੇ ਤਾਂ ਉਸ ਹਿਸਾਬ ਨਾਲ ਰੱਖੇ ਵੇ ਆ ਜਾਨਵਰ। ਸੌ
ਜਿਵੇਂ ਮੰਨ ਕੇ ਚਲੋ ਕੋਈ ਆਮ ਬੰਦੇ ਨੇ ਰੱਖਣੇ ਆ, ਆਮ ਬੰਦੇ ਨੂੰ ਏਸੀ ਲਾਉਣ ਦੀ ਲੋੜ ਆ ਕਿ ਆਮ ਬੰਦਾ ਮਤਲਬ ਉਦਾਂ ਪਾਲ ਸਕਦਾ ਇਹਨਾਂ ਨੂੰ?
ਆਮ ਬੰਦਾ ਹੀ ਰੱਖ ਸਕਦਾ ਵੈਸੇ ਕੂਲਰ ਵੀ, ਜਾਣੀ ਕਿ ਗਰਮੀ 'ਚ ਤਾਂ ਰੱਖਣੀ ਪੈਂਦੀ ਆ ਗੌਰ ਇਹਨਾਂ ਦੀ ਜ਼ਿਆਦਾ, ਸਿਆਲਾਂ 'ਚ ਕੋਈ ਚੱਕਰ ਨਹੀਂ ਇਹਨਾਂ ਨੂੰ।
ਹਾਂਜੀ। ਜਿਹਦਾ ਇਹਦਾ ਇੰਨਾ ਵੱਡਾ ਕੋਟ ਆ, ਜਿਵੇਂ ਇਹਦੇ ਤਾਂ ਬਹੁਤ ਵੱਡਾ ਕੋਟ ਆ ਜਰਮਨ ਸ਼ੈਫਰਡ ਦੇ ਤਾਂ ਬਾਈ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਜਰਮਨ ਸ਼ੈਫਰਡ ਦੇ ਕੋਟ ਦਾ ਵੀ ਧਿਆਨ ਰੱਖਣ ਵਾਸਤੇ ਬਾਈ ਗਰਮੀ ਤੋਂ ਬਚਾਉਣਾ ਪੈਂਦਾ।
ਹਾਂਜੀ, ਪੂਰਾ ਹੀ ਬਚਾਉਣਾ ਪੈਂਦਾ। ਹੁਣ ਇਹਦੇ ਵਾਸਤੇ ਸਪੈਸ਼ਲ ਏਸੀ ਲੱਗਿਆ ਵਾ, ਏਸੀ 'ਚ ਰਹਿੰਦਾ ਇਹ।
ਹੂੰ ਹੂੰ ਤੇ ਕਿੰਨੀ ਕਿੰਨਾ ਕੁ ਟੈਂਪਰੇਚਰ ਆ ਜਿਹੜਾ ਸਹਿ ਲੈਂਦੇ ਆ?
ਠੀਕ ਹੈ ਜੀ।
ਵੀਹ ਡਿਗਰੀ ਤੱਕ ਸਹਿ ਲੈਂਦੇ ਆ? ਮਤਲਬ ਕਦੋਂ ਪਰੇਸ਼ਾਨ ਹੋਣਾ ਕਦੋਂ ਸ਼ੁਰੂ ਹੋ ਜਾਂਦੇ ਆ? ਮਤਲਬ ਇਹਨਾਂ ਨੂੰ ਲੱਗਦਾ ਵੀ ਯਾਰ ਹੁਣ ਹੁਣ ਗਰਮੀ ਚ।
ਬਸ ਵੀਹ ਤੋਂ ਵੀਹ ਤੋਂ ਪਲੱਸ ਹੋ ਗਿਆ ਜਦੋਂ, ਉਦੋਂ ਬਾਅਦ ਥੋੜ੍ਹਾ ਪਰੇਸ਼ਾਨੀ ਮੰਨਦੇ ਹੀ ਆ।
ਹਾਂ ਹਾਂ। ਤੇ ਜਿਹੜਾ ਜਿਹੜਾ ਬਾਈ ਆਹ ਕੋਟ ਆ, ਇਹ ਗਰਮੀਆਂ 'ਚ ਖਤਮ ਕਰ ਜੂਗਾ ਇਹ?
ਹਾਂ, ਗਰਮੀਆਂ 'ਚ ਘੱਟ ਜਾਂਦਾ ਕੋਟ ਜੀ, ਫਿਰ ਤਾਂ ਕੋਟ ਨਾ ਨਾ
ਕੱਟ ਕੱਟ ਦਿੰਨੇ ਆ ਜਾਂ ਆਪੇ ਆ ਖਤਮ ਹੋ ਜਾ?
ਨਹੀਂ, ਕੱਟਦੇ ਨਹੀਂ।
ਆਪਦੇ ਆਪ ਆਪਦੇ ਆਪ ਲੈਂਦਾ।
ਆਪਦੀ ਆਪ ਹੀ ਘਟ ਜੂਗਾ।
ਹਾਂਜੀ, ਆਪਦੇ ਆਪ ਹੀ ਘੱਟ ਜਾਂਦਾ ਗਰਮੀ 'ਚ।
ਤੇ ਬਾਈ ਫਿਰ ਇਹਨੂੰ ਇਹਨਾਂ ਨੂੰ ਤੋਲਣਾ ਵੀ ਪੈਂਦਾ ਤੁਹਾਨੂੰ ਵੀ ਤੋਲ ਕੇ ਦੇਖਦੇ ਆ ਵੀ ਯਾਰ ਮੇਰਾ dog ਲਿੱਸਾ, ਕਿਉਂਕਿ ਇੰਨੀ ਜੱਤ ਦੇ ਵਿੱਚ ਤਾਂ ਪਤਾ ਵੀ ਨਹੀਂ ਲੱਗਦਾ ਹੋਣਾ ਲਿੱਸਾ ਹੋ ਗਿਆ ਕਿ ਨਹੀਂ ਹੋ ਗਿਆ।
ਕਦੋਂ ਡੀਵਾਰਮਿੰਗ ਕਰਦੇ ਤਾਂ ਵਜਨ ਕਰਕੇ ਫੇਰ ਦੇਈਦੀਆਂ ਗੋਲੀਆਂ।
ਹਾਂ, ਡੀਵਾਰਮਿੰਗ ਵਜਨ ਨਾਲ ਹੁੰਦੀ ਹੈ ਨਾ।
ਕਿੰਨੇ ਚਿਰ ਬਾਅਦ ਹੁੰਦੀ ਹੈ ਡੀਵਾਰਮਿੰਗ ਇਹਦੀ,
ਡੀਵਾਰਮਿੰਗ ਸਾਲ 'ਚ ਅਸੀਂ ਦੋ ਵਾਰੀ ਕਰਦੇ ਹਾਂ।
ਜੇ ਮੰਨ ਲਓ ਨਾ ਕਰੀਏ?
ਫੇਰ ਬੱਚੇ ਨਾਲ ਆਏ ਆ, ਅੰਦਰ ਜੀ ਪੈਦਾ ਹੋ ਜਾਂਦੇ ਆ, ਉਹ ਖੁਰਾਕ ਕੰਮ ਨਹੀਂ ਕਰਦੀ ਜਾਨਵਰ ਨਾਲ,
ਜੀ। ਲੱਛਣ ਕੀ ਕਰਨ ਲੱਗ ਜਾਂਦਾ ਕੁੱਤਾ, ਦਿਖਾਉਣ ਕੀ ਲੱਗ ਜਾਂਦਾ ਲੱਛਣ?
ਕੁੱਤਾ ਘਟਣ ਲੱਗ ਜਾਂਦਾ ਜੀ,
ਇੱਕ
ਅੱਖਾਂ 'ਚ ਅੱਖਾਂ 'ਚ ਵੀ ਗਿੱਡ ਵਗੈਰਾ ਆਉਂਦੀ ਆ।
ਗੈਡ ਆਉਣ ਲੱਗ ਜਾਂਦੀ ਹੈ।
ਅੱਖਾਂ 'ਚ ਗਿੱਡ ਆਉਣ ਲੱਗ ਜਾਂਦੀ ਹੈ, ਉਹ ਚੁਸਤੀ ਫੁਰਤੀ ਵੀ ਘੱਟ ਜਾਂਦੀ ਹੋਊਗੀ,
ਅੱਖਾਂ 'ਚ ਗਿੱਡ ਆਉਂਦੀ ਹੈ। ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਨਾ?
ਹਾਂਜੀ।
ਖੇਡਣ ਵਾਸਤੇ ਬਾਈ, ਕਿਉਂਕਿ ਇਹ ਬਹੁਤ ਉਹ ਆ, ਇਹ ਤਾਂ ਖੇਡਣ ਦੇ ਸ਼ੌਕੀਨ ਹੁੰਦੇ ਆ। ਖੇਡਣ ਨੂੰ ਫਿਰ ਬਾਈ ਕਦ ਕਿੰਨੇ ਟਾਈਮ ਖੜਾਉਂਦੇ ਆ ਇਹਨਾਂ ਨੂੰ?
ਖੇਡਣ ਨੂੰ ਬਈ ਵਿਹੜੇ 'ਚ ਛੱਡੀ ਦੇ ਆ, ਚਾਰ ਪੰਜ ਜਾਨਵਰ ਕਿਹੜੇ ਆਪਣੇ ਹੈਗੇ ਆ, ਬਸ
ਜੀ
ਖੁ ਖੁੱਲ੍ਹੀ ਜਗ੍ਹਾ ਸਾਡੇ ਕੋਲ ਵੀਰੇ, ਫਿਰ ਉਹਨਾਂ ਉਸ ਹਿਸਾਬ ਨਾਲ ਘੰਟਾ ਡੇਢ ਘੰਟਾ ਇਹ ਆਪਸ ਵਿੱਚ ਪੂਰਾ ਮਸਤੀ ਕਰਦੇ ਆ।
ਘੰਟਾ ਡੇਢ ਘੰਟਾ ਛੱਡ ਦਈਦੇ ਆ,
ਜੀ। ਤੇ ਜਿਵੇਂ ਹੁਣ ਆਹ ਇਕੱਠੇ ਰਹਿੰਦੇ ਆ ਕਰਕੇ ਇਹਨਾਂ ਦੀ ਇੰਨੀ ਬਣਦੀ ਆ ਕਿ ਮਤਲਬ ਕਿਸੇ ਵੀ ਕੁੱਤੇ ਨਾਲ ਇੰਨੇ ਫਰੈਂਡਲੀ ਹੋ ਜਾਂਦੇ ਆ?
ਇਕੱਠੇ ਹੀ ਰਹਿੰਦੇ ਜੀ ਇਹ ਤਾਂ।
ਇਕੱਠੇ ਰਹਿੰਦੇ ਕਰਕੇ ਜ਼ਿਆਦਾਤਰ ਇਹਨਾਂ ਦੀ ਆਪਸ ਵਿੱਚ ਵੱਧ ਬਣਦੀ ਆ, ਨਹੀਂ ਤਾਂ ਨਾ।
ਜੇ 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 ਨਵਾਂ ਕੁੱਤਾ ਵਿੱਚ ਲਿਆਈਏ, ਵੱਢਣਗੇ?
ਨਵਾਂ ਇੱਕ ਦੋ ਦਿਨ ਕਰਦੇ ਆ ਜ਼ਿਆਦੇ,
ਫਿਰ ਹੋ ਜਾਂਦੇ ਉਹਦੇ ਨਾਲ ਵੀ,
ਫੇਰ ਹੋਏ।
ਹਾਂ, ਫਿਰ ਘੁਲ ਮਿਲ ਜਾਂਦਾ ਜਾਨਵਰ।
ਫਿਰ ਉਹਨੂੰ ਆਪਦੇ ਝੁੰਡ ਸ਼ਾਮਲ ਕਰ ਲੈਂਦੇ ਆ।
ਹਾਂ, ਕਰ ਲੈਂਦੇ ਜੀ, ਕਰ ਲੈਂਦੇ ਆ।
ਹਾਂਜੀ,
ਵੈਸੇ ਮੈਨੂੰ ਐਂ ਲੱਗਦਾ ਵੀ ਆਹ ਤਾਂ ਜਿਵੇਂ ਭੇੜੀਆ ਨਸਲ ਆ, ਇਹਨਾਂ ਇਹਨਾਂ ਦੇ ਝੁੰਡ ਸ਼ਾਮਲ ਹੋਣਾ ਥੋੜਾ ਔਖਾ ਹੁੰਦਾ ਹੋਊਗਾ। ਇਹ ਆਪਸ ਵਿੱਚ ਥੋੜੀ ਕਹਿੰਦੇ, ਜਿੰਨਾ ਕੁ ਮੈਂ ਭੇੜੀਆਂ ਬਾਰੇ ਸੁਣਿਆ ਵੀ ਕਿਉਂਕਿ ਇਹਨਾਂ ਦੀ ਤਾਂ ਥੋੜੀ ਰੁਤਬੇ ਦੀ ਵੀ ਲੜਾਈ ਹੁੰਦੀ ਆ ਆਪਸ ਵਿੱਚ ਵੀ ਮੈਂ ਵੱਡਾ, ਮੇਰੀ ਮੇਰਾ ਹੁਕਮ ਮੰਨੋ, ਕਿਉਂਕਿ ਇਹ ਤਾਂ ਫਿਰ ਅਕਸਰ ਹੈ ਤਾਂ ਭੇੜੀਏ ਹੀ ਆ, ਹਨਾ ਬਈ ਇਹ?
ਹੂੰ।
ਹੈ ਤਾਂ ਚੀਜ਼ ਉਹੀ ਹੈ ਜੀ, ਪਰ ਜ਼ਿਆਦਾ ਨਹੀਂ ਕਰਦੇ।
ਹਾਂਜੀ ਹਾਂਜੀ, ਹੈ ਤਾਂ ਉਹ
ਇੱਕ ਦੋ dog ਵਿੱਚ ਸੀਗੇ ਸਾਡੇ ਕੋਲ ਪਹਿਲਾਂ ਜਿਹੜੇ ਜ਼ਿਆਦਾ ਅੜਬ ਸੀਗੇ, ਪਰ
ਅੱਛਾ ਜੀ। ਹਾਂ,
ਉਹ ਚੇਂਜ ਚੇਂਜ ਕਰਤੇ, ਉਦੋਂ ਬਾਅਦ ਇਹ ਤਾਂ ਬਿਲਕੁਲ ਸਹੀ ਹੈ ਜੀ।
ਇਹ ਤਾਂ ਸਹੀ ਆ ਸੈੱਟ,
ਵੀ ਇਹਨਾਂ ਦਾ ਕੋਈ ਬੱਚਿਆਂ ਬੁੱਚਿਆਂ ਜਿਵੇਂ ਮਰਜ਼ੀ ਤੁਰੇ ਫਿਰਨ,
ਜਿਵੇਂ ਮਰਜ਼ੀ ਤੁਰੇ ਫਿਰਨ। ਇਹਦਾ ਦਵਾਈ ਦਵਾਈ ਅਸੀਂ ਦਿੰਦੇ ਆ, ਮੂੰਹ 'ਚ ਆਰਾਮਦਾਰ।
ਜੇ ਜਿਵੇਂ ਜਿਵੇਂ ਨਿਆਣਾ ਬੱਚਾ ਇਹਨਾਂ ਨੂੰ ਹੱਥ ਪਾਵੇ ਬਾਈ, ਉਹ ਉਹਨਾਂ ਨੂੰ ਵੀ ਉਹਨੂੰ ਤਾਂ ਨਹੀਂ ਵੱਢਣਗੇ?
ਨਹੀਂ ਨਹੀਂ, ਸਿਹਤ ਹੀ ਨਹੀਂ ਕੁਛ ਕਹਿੰਦੇ ਜੀ।
ਹੈਂ?
ਜਿਹੜਾ ਮੈਂ ਆਏ ਹੱਥ ਲਾਈ ਜਾਂਦਾ, ਇਹ ਮੈਂ ਤੁਹਾਡੇ ਬੈਠਿਆਂ ਤੋਂ ਹੀ ਹੱਥ ਲਾਈ ਜਾਂਦਾ ਕਰਕੇ ਵੀ ਪਰੇਸ਼ਾਨੀ ਨਹੀਂ ਇਹਨੂੰ, ਜੇ ਮੈਂ ਇਕੱਲੇ ਨੂੰ ਹੱਥ ਲਾਵਾਂ?
ਨਹੀਂ, ਇਕੱਲੇ ਵੀ ਤੁਸੀਂ ਲਾ ਸਕਦੇ ਹੋ ਵੈਸੇ।
ਨਹੀਂ, ਇਹ ਗਰਮ ਨਹੀਂ ਨਾ ਹੈ ਬਰੀਡ ਵੱਲ।
ਜੀ।
ਹਾਂ, ਇਹ ਫੈਮਿਲੀ dog
ਇਹ ਫੈਮਿਲੀ dog ਆ।
Family dog.
ਹੈ। ਹਾਂਜੀ ਹਾਂਜੀ।
ਹਾਂ, ਵੀ ਇਹਨਾਂ ਨੂੰ ਆਪਾਂ ਉਹ ਉਸ ਚੀਜ਼ ਲਈ ਰੱਖ ਸਕਦੇ ਹਾਂ ਕਿ ਬਸ ਤੁਹਾਡੇ ਘਰੇ ਤੁਹਾਡਾ ਮੈਂਬਰ ਆ, ਤੇ ਜਾਂ ਆਪਾਂ ਕਹਿ ਲਈਏ ਵੀ ਜਿਵੇਂ ਬਾਪੂ ਇਕੱਲਾ ਰਹਿੰਦਾ, ਬੀਬੀ ਇਕੱਲੀ ਰਹਿੰਦੀ ਆ, ਹਨਾ, ਜਾਂ ਬੰਦਾ ਕਈ ਵਾਰੀ ਇਕੱਲਾ ਰਹਿੰਦਾ, ਥੋੜਾ ਡਿਪਰੈਸਡ ਆ, ਹਨਾ।
ਹਾਂਜੀ ਹਾਂਜੀ ਹਾਂਜੀ, ਬਸ। ਹਾਂਜੀ ਹਾਂਜੀ। ਹਾਂਜੀ, ਇਹ ਚੀਜ਼ ਹੈ।
ਹਾਂਜੀ ਹਾਂਜੀ।
ਵੀ ਕਈ ਵਾਰੀ ਜਵਾਕ ਜੂਕ ਜਿਵੇਂ ਬਾਈ ਦੇ ਬਾਹਰ ਨੂੰ ਗਏ ਆ ਤਾਂ ਇਹਨੂੰ ਐਂ ਲੱਗਦਾ ਕਿ ਆ ਮੇਰੇ ਬੱਚੇ ਆ, ਹਨਾ ਹਰਜੀਤ ਬਾਈ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ।
ਬਾਕੀ ਜੇ ਆਪਾਂ ਖੁੱਲੇ ਛੱਡ ਦਈਏ, ਟੈਗ ਦੇ ਤਾਂ ਹੈਗੀ ਹੀ ਨਹੀਂ ਕਿੰਨਾ ਟਾਈਮ।
ਹਾਂ
ਰਾ ਰਾਤ ਨੂੰ ਬਾਈ ਖੁੱਲੇ ਹੁੰਦੇ ਆ, ਠੀਕ ਹੈ ਨਾ।
ਜੀ।
ਆਹ ਜਾਨਵਰ ਮੇਰੇ ਕੋਲ ਹੁੰਦਾ, ਰਾਤ ਨੂੰ ਖੁੱਲਾ ਹੁੰਦਾ ਇਹ, ਠੀਕ ਹੈ।
ਹੂੰ
ਤੇ ਕੈਮਰਿਆਂ 'ਚ ਦੇਖ ਲੈਂਦਾ ਹੁੰਦਾ ਮੈਂ ਕਿਹੜੀ ਸਾਈਡ ਫਿਰਦਾ, ਤੇ ਬਹੁਤ ਜਾਣੀ ਦੀ ਇੰਨਾ ਵੀ ਸਾਰੀ ਰਾਤ ਇਹਨੇ ਟਿਕਣਾ ਨਹੀਂ, ਇੱਧਰਲੇ ਪਾਸੇ ਉੱਧਰ, ਉੱਧਰੋਂ ਇੱਧਰ, ਜਾਣੀ ਦੀ ਬਿੜਕ ਤੇ ਹੁੰਦਾ।
ਹੂੰ ਜੇ ਕਦੇ ਕਦੇ ਐ ਨੋਟ ਕੀਤਾ ਵੀ ਮੰਨ ਕੇ ਚਲੋ ਬਾਈ ਵੀ ਤੁਸੀਂ ਘਰੇ ਨਹੀਂ ਗਏ ਅੱਜ, ਤੁਸੀਂ ਘਰੇ ਨਹੀਂ ਆਏ, ਵੀ ਇਹਨੂੰ ਤੁਸੀਂ ਕੈਮਰੇ 'ਚ ਦੇਖਿਆ ਹੋਵੇ ਵੀ ਯਾਰ ਮਿਸ ਕਰਦਾ ਹੋਵੇ, ਯਾਰ ਵੀ ਆਇਆ?
ਹਾਂਜੀ। ਕਰਦਾ ਮਿਸ, ਬਹੁਤ ਜ਼ਿਆਦਾ ਕਰਦਾ ਵੀ ਜੀ।
ਹੂੰ।
ਹਾਂ, ਜੇ ਇਹਦੇ ਕੋਲ ਨਾ ਜਾਈਏ ਤਾਂ ਜਾਣੀ ਦੀ ਆਪ ਨੂੰ ਵੀ ਮਹਿਸੂਸ ਹੁੰਦਾ ਹੈਗਾ ਵੀ ਯਾਰ ਜਾਨਵਰ ਕੋਲ ਗਏ ਨਹੀਂ ਅਸੀਂ ਇਹਦੇ ਕੋਲੇ।
ਹਾਂ, ਵੀ ਇਹਨੂੰ ਬੁਲਾਇਆ ਨਹੀਂ।
ਹਾਂ ਹਾਂ, ਵੀ ਯਾਰ ਇਹਨੂੰ ਕਿਉਂ, ਫਿਰ ਇਹਦਾ ਸਾਰਾ ਪਾਣੀ ਤੇ ਸਾਰਾ ਦੇਖਣਾ ਪੈਂਦਾ ਇਹ ਸੀ।
ਹਾਂ। ਹੂੰ। ਜਾਂ ਜਾਂ ਐ ਹੋਇਆ ਕਦੇ ਵੀ ਯਾਰ ਵੀ ਤੇਰੇ ਬਾਈ ਇਹ ਕੋਲੇ ਹੁੰਦਾ ਵੀ ਯਾਰ ਕਈ ਵਾਰੀ ਉਦਾਂ ਦਿਮਾਗ ਕਿਤੇ ਹੋਰ ਖਰਾਬ ਆ ਯਾਰ, ਤੇ ਇਹਦੇ ਇਹਨੂੰ ਘੂਰਤਾ ਹੋਵੇ ਵੀ ਇਹਨੂੰ ਘੂਰਿਆ ਗਾ ਵੀ ਚੱਲ ਤੂੰ ਫੜ ਹੈਂ?
ਇਹ ਨਹੀਂ ਵੀਰੇ, ਮੈਂ ਛੇਤੀ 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 ਨਹੀਂ ਘੂਰਦਾ ਇਹਨਾਂ ਨੂੰ, ਠੀਕ ਹੈ ਨਾ, ਕਿਉਂਕਿ ਇਹਨਾਂ ਨਾਲ ਪਿਆਰ ਹੀ ਇੰਨਾ ਬਣਿਆ ਵਾ, ਠੀਕ ਹੈ।
ਹਾਂ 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 ਹਾਂ।
ਤੇ ਵੈਸੇ ਵੀ ਦਿਮਾਗ ਖਰਾਬ ਘੱਟ ਹੁੰਦਾ ਹੈਗਾ ਉਹੋ ਜਿਹਾ, ਹੈ ਨਾ।
ਉਹ ਮਤਲਬ ਇਹ ਇਹਨਾਂ ਨੂੰ ਰੱਖਣ ਵਾਲੇ ਦਾ ਹੁੰਦਾ ਹੀ ਘੱਟ ਆ।
ਹਾਂ। ਹਾਂਜੀ ਹਾਂਜੀ, ਜਦੋਂ ਇਹਨਾਂ ਦੇ ਵਿੱਚ ਰਹਿੰਦੇ ਆ ਤਾਂ ਲਗਭਗ।
ਇਹਦਾ ਜੇ ਕਿਤੇ ਜਾਈਦਾ ਜੀ, ਪਹਿਲਾਂ ਆ ਕੇ ਜਾਨਵਰਾਂ 'ਚ ਜਾਈਦਾ ਸਿੱਧਾ
ਹਾਂਜੀ,
ਹੂੰ,
ਘਰੇ ਕਦੋਂ ਆ ਕੇ ਨਾ ਪਹਿਲਾਂ ਜਾਨਵਰਾਂ 'ਚ।
ਜੇ ਦਿਮਾਗ ਉਂਝ ਵੀ ਕਿਤੇ ਮਾੜਾ ਮੋਟਾ ਵੀ ਆ ਤਾਂ ਇਹਨਾਂ ਜਾ ਕੇ ਜਾਣੀ ਦੀ ਸਹੀ ਹੋ ਜਾਣਾ।
ਸਹੀ ਹੋ ਜਾਂਦਾ।
ਹਾਂਜੀ
ਹੂੰ, ਵੀ ਮਤਲਬ ਇਹ ਤਾਂ ਅਸਲ ਦੇ ਵਿੱਚ ਦਿਮਾਗ ਖਰਾਬ ਨਹੀਂ ਕਰਦੇ, ਅਸਲ ਦੇ ਵਿੱਚ ਖਰਾਬ ਨੂੰ ਸਹੀ ਕਰਦੇ ਆ,
ਸਹੀ ਗੱਲ।
ਹਾਂਜੀ
ਹਨਾ। ਜਿਹੜਾ ਅਸਲ ਦੇ ਵਿੱਚ ਯਾਰ ਮੈਨੂੰ ਐ ਲੱਗਦਾ ਵੀ ਇਹਨਾਂ ਦੀ ਇਹਨਾਂ ਦੀ ਤਾਂ ਟੈਨਸ਼ਨ 'ਚ ਵੀ ਖੁਸ਼ੀ ਆ,
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਬਈ ਜੇ ਮਤਲਬ ਆਪਾਂ ਇਹਨਾਂ ਦੀ ਪਰੇਸ਼ਾਨੀ ਮੰਨਦੇ ਆ ਨਾ, ਆਪਾਂ ਨੂੰ ਦਿਮਾਗ 'ਚ ਲੱਗਦਾ ਵੀ ਯਾਰ ਮੈਂ ਹਜੇ ਮੇਰੀ ਯਾਰ ਕੁੱਤੇ ਡੀਵਾਰਮਿੰਗ ਕਰਨ ਵਾਲੀ ਆ, ਯਾਰ ਮੈਂ ਕੁੱਤੇ ਦੇ ਫਲਾਣਾ ਟੀਕਾ ਲਵਾਉਣਾ, ਤਾਂ ਉਹ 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 ਮੈਨੂੰ ਐਂ ਲੱਗਦਾ ਵੀ ਇਹ ਕਬੀਲਦਾਰੀ ਸਿਖਾਉਂਦੇ ਆ ਬੰਦੇ ਨੂੰ,
ਹਾਂਜੀ ਹਾਂਜੀ, ਇਹ ਬਿਲਕੁਲ ਸਿਖਾਉਂਦੇ ਆ ਵੀਰੇ।
ਸਿਖਾਉਂਦੇ।
ਹਨਾ।
ਹਾਂਜੀ ਹਾਂਜੀ ਹਾਂਜੀ।
ਵੀ ਜਿਹੜਾ ਤੁਹਾਡਾ ਜਵਾਕ ਜ਼ਿੰਮੇਵਾਰ ਨਹੀਂਗਾ, ਤੁਸੀਂ ਉਹਨੂੰ ਕੁੱਤਾ ਜਾਂ ਘੋੜਾ ਲੈ ਕੇ ਦੇ ਦਿਓ, ਜ਼ਿੰਮੇਵਾਰ ਬਣ ਜਾਊ, ਉਹਨੂੰ ਲੱਗਣ
ਹਾਂਜੀ, ਉਹ ਜ਼ਿੰਮੇਵਾਰ ਬਣ ਜਾਂਦਾ।
ਜ਼ਿੰਮੇਵਾਰ।
ਲੱਗ ਜਾਊਗਾ ਯਾਰ ਵੀ ਟਾਈਮ ਤੇ ਦਾਣਾ ਪਾਉਣਾ, ਯਾਰ ਟਾਈਮ ਤੇ ਪਾਣੀ ਪਿਆਉਣਾ, ਹਨਾ ਇਹਨੂੰ, ਹਨਾ, ਵੀ ਉਹਨੂੰ ਉਹਨੂੰ ਕਿਤੇ ਨਾ ਕਿਤੇ ਘਰੇ ਘਰੇ ਮੁੜਨ ਵਾਲੀ ਜਿਹੜੀ ਤਾਂਘ ਆ ਉਹ ਬਣਨ ਲੱਗ ਜੂ।
ਸਹੀ ਸਹੀ ਗੱਲ ਆ ਵੀਰੇ। ਹਾਂਜੀ ਹਾਂਜੀ ਹਾਂਜੀ।
ਧਿਆਨ ਹੋਰ ਪਾਸੇ ਨਹੀਂ ਜਾਂਦਾ ਜੀ ਜਵਾਕ ਦਾ ਕਿਸੇ ਦਾ।
ਹੂੰ। ਬਈ ਹਰਜੀਤ ਫਿਰ ਆ ਆ ਲਿਆਂਦਾ ਕਿੱਥੋਂ ਸੀਗਾ ਆਹ ਜਾਨਵਰ?
ਇਹ ਵੀਰ ਜਗਵਿੰਦਰ ਹੋਣਾ ਦੀ ਦੇਣ ਹੈ ਵੀਰ।
ਇਹਨਾਂ ਕੋਲੋਂ ਆਇਆ
ਹਾਂ, ਸਾਡੇ ਗੁਰੂ ਆ, ਫੇਰ ਵੀ ਪੁਰਾਣੇ ਆ ਇਹ।
ਜੀ? ਇਹਨਾਂ ਨੇ ਭਾਲ ਕੇ ਦਿੱਤਾ ਇਹ?
ਹਾਂ, ਇਹ ਤਾਂ ਬਹੁਤ ਟਾਈਮ ਲੱਗਿਆ ਜੀ ਇਹਨੂੰ, ਘੱਟੋ ਘੱਟ ਮੈਨੂੰ ਛੇ ਮਹੀਨੇ ਵੇਟ ਕਰਨੀ ਪਈ ਹੈ।
ਹੂੰ।
ਮੈਂ ਚਾਹੁੰਦਾ ਸੀ ਵੀ ਮੈਨੂੰ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਸਭ ਤੋਂ ਟੌਪ ਦਾ dog ਮੇਰੇ ਕੋਲ ਹੋਵੇ।
ਅੱਛਾ। ਹੂੰ।
ਹਾਂ, ਉਹਦੀ ਖਾਤਰ ਫਿਰ ਹੁਣ ਜੇ ਕੋਈ ਚੰਗੀ ਚੀਜ਼ ਲੈਣੀ ਆ, ਉਹਦੀ ਵੇਟਿੰਗ ਤਾਂ ਹੁੰਦੀ ਹੁੰਦੀ।
ਤੇ ਫਿਰ ਉਹਦੇ ਵਾਸਤੇ ਚੰਗਾ ਬੰਦਾ ਵੀ ਭਾਲਣਾ ਪੈਂਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਮਿੱਤਰ ਤਾਂ ਖੈਰ ਪਹਿਲਾਂ ਤੋਂ ਹੀ ਆਪਣੇ ਇਹ ਤੇ, ਪਰ ਫਿਰ ਵੀ ਬਹੁਤ ਮਿਹਨਤ, ਕਾਫੀ ਟਾਈਮ, ਕਾਫੀ dog ਦੇਖੇ।
ਹੂੰ।
ਛੇ ਮਹੀਨੇ ਅਸੀਂ ਜਾਣੀ ਦੀ ਦੇਖਦੇ ਹੀ ਰਹੇ ਵੀ ਇਹਦੇ ਨੂੰ ਆਹ ਠੀਕ ਹੈ, ਇਹਦੇ ਨੂੰ ਆਹ ਠੀਕ ਹੈ, ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਇਹ ਮੈਨੂੰ ਦਿੱਤਾ।
ਹੂੰ ਹੂੰ ਬਈ ਜਦੋਂ ਤੁਸੀਂ ਦੇਤਾ, ਤੁਹਾਡੀ ਪੁਰਾਣੀ ਮਿੱਤਰਤਾ ਸੀ ਤੇ ਕਈ ਵਾਰੀ ਆਪਣੇ ਦਿਮਾਗ 'ਚ ਭੈ ਜਿਹਾ ਨਹੀਂ ਹੁੰਦਾ ਵੀ ਯਾਰ ਕਿਤੇ ਆਏਂ ਜੇ ਨਾ ਹਰਜੀਤ ਕਹਿ ਦੇ ਵੀ ਯਾਰ ਇੰਨੇ ਚਿਰ ਬਾਅਦ ਭਾਲ ਕੇ ਵੀ ਦਿੱਤਾ ਤਾਂ ਯਾਰ ਮੈਂ ਆਹ ਕਿ ਉਦੋਂ ਹੀ ਪਤਾ ਸੀ ਵੀ ਯਾਰ ਇਹਨੇ ਆਹ ਬਣ ਜਾਣਾ?
ਹਾਂਜੀ। ਨਹੀਂ ਬਾਈ ਜੀ, ਆਪਾਂ ਨਾ ਬਹੁਤ ਸਾਲਾਂ ਤੋਂ ਸ਼ੈਫਰਡ ਦਾ ਹੀ, ਪਹਿਲਾਂ ਮੈਂ ਸ਼ੁਰੂਆਤ ਕੰਮ ਸ਼ੈਫਰਡ ਦਾ ਹੀ ਕੀਤਾ।
ਹੂੰ
ਪਹਿਲਾਂ ਦੋ ਫੀਮੇਲਾਂ ਸ਼ੈਫਰਡ ਮੈਂ ਲਈਆਂ, ਉਹ ਵੀ ਸ਼ੌਂਕ ਦੇ ਲਈ ਉਹ ਰੱਖੀਆਂ ਹੋਈਆਂ ਸੀ, ਆਪਾਂ ਨੂੰ ਕੋਈ ਪੈਸਿਆਂ ਦਾ ਨਹੀਂ ਸੀਗਾ ਵੀ ਆਪਾਂ ਪੈਸੇ ਕਮਾਉਣੇ ਇਹਨਾਂ ਤੋਂ।
ਹੂੰ
ਉਦੋਂ ਬਾਅਦ ਫਿਰ ਹੌਲੀ ਹੌਲੀ ਢਿੱਲੋਂ ਸਾਹਿਬ ਜਲੰਧਰ ਵਾਲੇ, ਉਹਨਾਂ ਦੇ ਮੈਂ ਡੋਗਾਂ 'ਚੋਂ ਵੀ ਲਏ ਬੱਚੇ।
ਹੂੰ
ਫਿਰ ਮੋਗੇ ਤੋਂ ਗੁਰਸੇਵਕ ਆ, ਉਹਦੇ ਨਾਲ ਮੇਰੀ ਲਿਹਾਜ਼ ਪੈ ਗਈ, ਫਿਰ ਮੈਂ ਉਹਦੇ ਨਾਲ ਜਾਣ ਲੱਗ ਗਿਆ, ਆਉਣ ਜਾਣਾ।
ਹੂੰ
ਇਸੇ ਇਹ ਕਰਕੇ ਨਾ ਹੌਲੀ ਹੌਲੀ ਪਰਖ ਆ ਜਾਂਦੀ ਆ
ਹੂੰ ਹੂੰ
ਜਾਨਵਰ ਨੂੰ ਦੇਖ ਕੇ। ਜਾਨਵਰ ਦੀ ਤਾਂ ਬੱਚੇ 'ਚ ਵੀ ਪਰਖ ਆ ਜਾਂਦੀ ਆ ਵੀ ਆਪਾਂ ਕਿਹੜਾ ਚੰਗਾ ਬਣੂ, ਕਿਹੜਾ ਮਾੜਾ ਬਣੂ।
ਹੂੰ ਹੂੰ
ਇਹ ਉਦੋਂ ਬਰੀਡਿੰਗ ਕਰਦਾ ਸੀਗਾ ਫਰੈਂਚ ਦੀ, ਇਹਨੂੰ ਸ਼ੈਫਰਡ ਨਾਲ ਨਹੀਂ ਲਗਾ ਸੀ ਬਾਹਲਾ।
ਹੂੰ ਉਹ ਨਿੱਕੇ ਨਿੱਕੇ ਸੀਗੇ ਆਪਣੇ ਕੋਲ ਟਟਕੂਏ ਜੇ।
ਹਾਂ, ਫਰੈਂਚ ਬੁਲਡੌਗ ਦੀ ਪਹਿਲਾਂ
ਹਾਂ।
ਫਿਰ ਇਹ ਕਹਿਣ ਲੱਗ ਗਿਆ ਮੈਨੂੰ ਸ਼ੈਫਰਡ ਲੈ ਕੇ ਦਿਓ, ਸ਼ੈਫਰਡ ਲੈ ਕੇ ਦਿਓ।
ਬਰੀਡਿੰਗ ਕਰਦਾ ਰਿਹਾ ਮੈਂ, ਕਾਫੀ ਸਾਲ ਕੀਤੀ ਹੈ।
ਫਿਰ ਹੁਣ ਸਾਡੀ ਵੀ ਸੋਚ ਸੀ ਵੀ ਇਹਨੂੰ ਲੈ ਕੇ ਦਈਏ ਤਾਂ ਕਿਸੇ ਚੀਜ਼ ਦਾ ਪਤਾ ਵੀ ਲੱਗੇ ਵੀ ਹਾਂ ਚੀਜ਼ ਹੈ।
ਹੂੰ ਹੂੰ ਹੂੰ
ਫਿਰ ਇਹਨੇ ਵੇਟਿੰਗ ਤਾਂ ਕੀਤੀ, ਪਰ ਇਹਨੂੰ ਲੈ ਤਾ ਆਪਾਂ, ਜੋ ਇਹਦੇ 'ਚ ਆਇਆ ਉਹ ਇਹਨੂੰ ਲੈ ਤਾ ਆਪਾਂ।
ਇਹ ਇਹਦੇ ਤੇ ਇਹਦੇ ਇਹਦੇ ਮੂੰਹ ਮਾਂ ਤੇ ਬਈ ਬੂਥ ਤੇ ਕਾਲਾਪਣ ਜ਼ਿਆਦਾ ਹਨਾ?
ਹਾਂਜੀ, ਬਲੈਕ ਮਾਸਕ ਚ ਆ ਗਿਆ ਇਹ ਵੀ।
ਇਹ ਇਹ ਜ਼ਿਆਦਾ ਇਹ ਜ਼ਿਆਦਾ ਇਹਦਾ ਵੀ ਫਰਕ ਹੁੰਦਾ।
ਹਾਂਜੀ, ਇਹ ਪਹਿਲਾਂ ਨਹੀਂ ਸੀਗਾ, ਹੁਣ ਬਾਈ ਜੀ ਜਦੋਂ ਦੇ ਲੌਂਗ ਕੋਟ ਚੱਲ ਪਏ ਆ ਨਾ, ਉਹਨਾਂ ਦੇ ਵਿੱਚ ਆਉਣ ਲੱਗ ਗਿਆ ਜ਼ਿਆਦਾ।
ਅੱਛਾ।
ਪੁਰਾਣਿਆਂ ਦੇ ਮੂੰਹ ਲਾਲ ਹੀ ਹੁੰਦੇ ਸੀਗੇ, ਹੁਣ ਇਹਨਾਂ ਦਾ ਜਿਉਂ ਜਿਉਂ ਨਵਾਂ ਆਈ ਜਾਂਦਾ ਤਿਉਂ ਤਿਉਂ ਨਵੇਂ ਦਾ ਨਵਾਂ ਟ੍ਰੈਂਡ ਬਦਲੀ ਜਾਂਦਾ ਵਾ।
ਹੂੰ
ਹੁਣ ਜਿਹੜੇ ਨਵੇਂ dog ਇੰਪੋਰਟ ਆਉਂਦੇ ਆ, ਉਹਨਾਂ ਦੇ ਵਿੱਚ ਬਾਹਰੋਂ ਇਹ ਚੀਜ਼ਾਂ ਆਈ ਜਾਂਦੀਆਂ, ਉਹਦੇ ਨਾਲ ਇਹਨਾਂ ਦੀ ਮਾਰਕੀਟ ਜ਼ਿਆਦਾ ਬਣੀ ਜਾਂਦੀ ਆ।
ਹੂੰ ਅੱਛਾ, ਹੁਣ ਜਿਹੜਾ ਆਹ ਬਲੈਕ ਮਾਸਕ ਵਾਲਾ ਇਹਦਾ ਮੈਨੂੰ ਤਾਂ ਮੈਨੂੰ ਤਾਂ ਲੱਗਿਆ ਕਿ ਮੈਨੂੰ ਹੀ ਜ਼ਿਆਦਾ ਸੋਹਣਾ ਲੱਗੀ ਜਾਂਦਾ।
ਨਹੀਂ ਨਹੀਂ ਬਾਈ, ਇਹਦੇ ਜਿਹੜੇ ਬੱਚੇ ਆ ਬਲੈਕ, ਇੰਨੇ ਸੋਹਣੇ ਬੱਚੇ ਆਉਂਦੇ ਆ ਬਾਈ।
ਹਾਂ। ਹੂੰ
ਹਰੇਕ ਦੇ ਦਿਮਾਗ 'ਚ ਇਹੀ ਗੱਲ ਹੁੰਦੀ ਹੈ ਯਾਰ ਵੀ ਇਹਦੇ ਵਰਗਾ ਹੋਵੇ ਬੱਚਾ, ਹਨਾ?
ਹੂੰ ਹੂੰ
ਤੇ ਬੱਚੇ ਬਿਲਕੁਲ ਸੇਮ ਡਿਟੋ ਕਾਪੀ ਹੈ ਵੀਰੇ।
ਹੂੰ
ਬਹੁਤ ਚੰਗਾ ਰਿਜ਼ਲਟ ਦੇ ਰਿਹਾ ਜੀ।
ਬੱਚੇ ਚੰਗੇ ਆ ਬੱਚੇ ਯਾਰ।
ਹਾਂਜੀ
ਮੈਂ ਮੈਨੂੰ ਤਾਂ ਐ ਲੱਗਿਆ ਕਿ ਯਾਰ ਮੈਂ ਸ਼ਾਇਦ ਇਹਨਾਂ ਬਾਰੇ ਘੱਟ ਜਾਣਦਾ ਵੀ ਵੀ ਮੈਨੂੰ ਹੀ ਜ਼ਿਆਦਾ ਵੀ ਮੈਨੂੰ ਥੋੜਾ ਵੱਖਰਾ ਲੱਗਦਾ। ਅੱਛਾ, ਲੋਕ ਵੀ ਜਿਹੜੇ ਇਹਨਾਂ ਨੂੰ ਜਾਣਦੇ ਆ ਉਹ ਵੀ ਇਹਨਾਂ ਦੇ ਮੁਰੀਦ ਆ ਵੀ ਆ ਆਹ ਰੰਗ ਦੇ
ਹਾਂਜੀ ਹਾਂ, ਬਹੁਤ ਜ਼ਿਆਦਾ ਵੀਰ ਜੀ। ਹਾਂ ਹਾਂ, ਇਸ ਰੰਗ ਦੇ ਬਹੁਤ ਲੋਕ ਹੈਗੇ ਆ।
ਆ। ਇਹਦੇ 'ਚ ਇਹਦੇ ਬਾਈ ਪਿੰਡੇ ਦੇ ਵਿੱਚ ਵੀ ਕਾਲਾਪਣ ਜ਼ਿਆਦਾ ਹਨਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਹੂੰ ਇਹ ਨਿ- ਬਾਈ ਐਵੇਂ ਤਾਂ ਨਹੀਂਗਾ ਵੀ ਇਹ ਅ, ਵੱਡਾ ਹੋ ਕੇ ਐਵੇਂ ਕਰ ਗਿਆ, ਪਹਿਲਾਂ ਵੀ ਨਿਆਣੇ ਹੁੰਦੇ ਤੋਂ ਵੀ ਐਂ ਰੰਗ ਸੀ?
ਨਿਆਣੇ ਹੁੰਦੇ ਦੇ ਵਿੱਚ ਹੀ, ਹਾਂਜੀ, ਕਲਰ ਤਾਂ ਨਿਆਣੇ ਹੁੰਦੇ ਦੇ ਵਿੱਚ ਹੀ ਹੁੰਦਾ। ਜੋ ਬਲੈਕ ਮਾਸਕ ਆ ਉਹ ਵੀ ਪਹਿਲਾਂ ਹੀ ਸ਼ੁਰੂਆਤ ਦੇ ਵਿੱਚ ਹੀ ਆ ਜਾਂਦਾ ਵਾ, ਦੁਬਾਰਾ ਨਹੀਂ ਆਉਂਦਾ। ਕਲਰ ਹੈਗਾ ਵੀ ਇਹ ਛੇਆਂ ਮਹੀਨਿਆਂ ਦੇ ਵਿੱਚ ਲਾਈਟ ਡਾਰਕ, ਜਦੋਂ ਇਹ ਛੇ ਮਹੀਨਿਆਂ ਬਾਅਦ ਦੋ ਵਾਰੀ ਸਾਲ 'ਚ ਕੋਟ ਚੇਂਜ ਕਰਦੇ ਆ ਰੁੱਤ ਮੁਤਾਬਕ।
ਜੀ।
ਜਦੋਂ ਇਹ ਚੇਂਜ ਕਰਦੇ ਆ ਦੁਬਾਰਾ ਡਾਰਕ ਫਿੱਕਾ ਤਾਂ ਥੋੜ੍ਹਾ ਬਹੁਤਾ ਹੁੰਦਾ ਰਹਿੰਦਾ ਵਾ, ਪਰ ਜਿਹੜਾ ਕਲਰ ਆ ਗਿਆ ਢੂਈ ਦਾ ਬਲੈਕ ਆ ਗਿਆ, ਇਹ ਬਲੈਕ ਹੀ ਰਹਿੰਦਾ ਵਾ।
ਹੂੰ ਹਾਂ, ਵੀ ਉੱਦਾਂ ਜਿਵੇਂ ਮੰਨ ਕੇ ਚਲੋ ਅ, ਜਿਵੇਂ ਆਮ ਤੌਰ ਤੇ ਜਿਹੜੇ ਨੀਲੇ ਘੋੜੇ ਹੁੰਦੇ ਆ ਪਹਿਲਾਂ ਕਾਲੇ ਹੁੰਦੇ ਆ, ਫਿਰ ਹੌਲੀ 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 ਉਹ ਗ੍ਰੇ ਹੋ ਜਾਂਦੇ ਆ।
ਹਾਂਜੀ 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 ਹਾਂਜੀ। ਹਾਂ, ਗਰੇ ਹੋ
ਇਹ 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 ਐਵੇਂ ਨਹੀਂ ਹੋਊਗਾ, ਇਹ ਜਿਵੇਂ ਹੋਊਗਾ ਇਹ ਰਹੂਗਾ ਐਂ।
ਐਵੇਂ ਨਹੀਂ ਹੁੰਦਾ ਜੀ। ਹਾਂਜੀ ਹਾਂਜੀ, ਐਂ ਹੀ ਰਹੂਗਾ।
ਉਹ ਤਾਂ ਜਿਹੜੀ ਬਾਈ ਜਿਹੜੀ ਇਹਦੀ ਸ਼ੇਡ ਆ ਨਾ, ਇਹ ਤਾਂ ਕਿਤੇ ਨਾ ਕਿਤੇ ਧੁੱਪ ਨਾਲ ਤੇ ਹਨੇਰੇ ਨਾਲ ਵੀ ਫਰਕ ਪੈਂਦਾ ਇਹਨਾਂ ਤੇ।
ਹਾਂ, ਉਹਦੇ ਨੇ ਹਾਂ, ਧੁੱਪ ਹਨੇਰੇ ਨਾਲ ਫਰਕ ਤਾਂ ਪੈ ਜਾਂਦਾ ਸ਼ੇਡ ਦਾ ਵੀ।
ਹਾਂ, ਜੇ ਮੰਨ ਕੇ ਚੱਲੋ ਆਪਾਂ ਬਹੁਤਾ ਹਨੇਰੇ 'ਚ ਰੱਖਦੇ ਹਾਂ ਜਾਨਵਰ ਨੂੰ ਤਾਂ ਉਹ ਜ਼ਿਆਦਾ ਕਾਲਾ ਦਿਸਣ ਲੱਗ ਜਾਂਦਾ, ਤੇ ਜੇ ਆਪਾਂ ਉਹਨੂੰ ਥੋੜਾ ਧੁੱਪੇ ਜ਼ਿਆਦਾ ਖੁੱਲੇ 'ਚ ਰੱਖਾਂਗੇ ਤੇ
ਹਾਂਜੀ ਹਾਂਜੀ, ਹਾਂ, ਕਾਲਾ ਦਿਖਣ ਲੱਗ।
ਹਾਂਜੀ।
ਬਾਈ ਜਿਵੇਂ ਏਡੇ ਕੋਟ ਵਾਲਾ ਜਾਨਵਰ ਹੈ, ਇਹਨੂੰ ਨਮਾਉਣਾ ਕਿੰਨੇ ਚਿਰ ਬਾਅਦ ਚਾਹੀਦਾ?
ਇਹ ਨਵਾਉਣ ਦਾ ਤਾਂ ਕੋਈ ਬਾਹਲਾ ਜ਼ਰੂਰੀ ਨਹੀਂ ਜੀ, ਇਹਨੂੰ ਥਾਂ ਹੀ ਜਗ੍ਹਾ ਹੀ ਇਹੋ ਜਿਹੀ ਦੇਣੀ ਚਾਹੀਦੀ ਹੈ ਵੀ ਜਿੱਥੇ ਇਹ ਖਰਾਬ ਨਾ ਹੋਵੇ।
ਹੂੰ ਹੂੰ
ਕ ਬੁਰਸ਼ ਇਹਦੇ 'ਤੇ ਵੱਜਦਾ ਰਹੇ ਡੇਲੀ, ਖਾਣ ਪੀਣ ਇਹਦਾ ਉਹੋ ਜਿਹਾ ਪਵੇ ਜਿਹਦੇ ਵਿੱਚ ਇਹਦੇ ਕੋਟ ਲਈ ਚੀਜ਼ ਆਉਂਦੀਆਂ ਵਾ, ਉਹ ਚੀਜ਼ਾਂ ਇਹਨੂੰ ਪੈਂਦੀਆਂ ਰਹਿਣ, ਤਾਂ ਇਹ ਜਾਨਵਰ ਦਾ ਕੋਟ ਬਣਿਆ ਰਹਿੰਦਾ ਵਾ ਖੁਰਾਕ ਮੁਤਾਬਕ।
ਹੂੰ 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 ਨਹੀਂ ਤਾਂ ਜੁੱਟੀਆਂ ਬਣ ਬਣ ਕੇ ਲੈ ਜਾਂਦਾ ਉਹ, ਜਿਹੜੀਆਂ
ਹਾਂ,
ਹਾਂ ਹਾਂ,
ਮਤਲਬ ਜੁੱਟੀਆਂ ਜੁੱਟ ਜੇ ਬਣ ਜਾਂਦੇ,
ਜੋਟ ਜੇ ਬਣ ਜਾਂਦੇ ਇਹਨਾਂ ਦੇ।
ਉਹ ਜੁੱਟ ਜੇ ਬਣ।
ਹਾਂਜੀ ਹਾਂਜੀ,
ਜੁੱਟ ਜੇ ਬਣ ਜਾਂਦੇ ਆ।
ਹਾਂਜੀ ਹਾਂਜੀ
ਹਾਂ, ਬੰਦੇ ਦਾ ਜਿਵੇਂ ਹੁਣ ਮੰਨ ਲਓ ਵੀ ਟਰਾਲੀ ਦੇ ਥੱਲੇ ਬੰਨ ਕੇ ਪਤਾ ਹੀ ਨਹੀਂ ਲੈਣਾ ਹਨਾ,
ਪਤਾ ਹੀ ਨਹੀਂ ਲੈਣਾ ਜੀ। ਹਾਂਜੀ ਹਾਂਜੀ,
ਹਾਂਜੀ।
ਤਾਂ ਉਹ ਉਹਦਾ ਤਾਂ ਮਤਲਬ ਕੁਦਰਤੀ ਗੱਲ ਆ ਵੀ ਉਹਨੇ ਤਾਂ ਖਰਾਬ ਹੋਣਾ ਹੀ ਆ ਹਨਾ, ਮਿੱਟੀ ਪੈ ਪੈ ਕੇ।
ਹਾਂ, ਉਹਨੇ ਤਾਂ ਹੋਣਾ ਹੀ ਹੋਣਾ ਬਾਈ, ਜਦੋਂ ਕੇਅਰ ਨਹੀਂ ਕਰਨੀ ਫਿਰ।
ਹਾਂ, ਵੀ ਇਹਦਾ ਤਾਂ ਓਨਾ ਕੀ ਆ ਵੀ ਜਿਵੇਂ ਆਪਾਂ ਆਪਦੇ ਵਾਲਾਂ ਨੂੰ ਹਰ ਰੋਜ਼ ਵਾਹੁੰਦੇ ਆ, ਵੀ ਉਵੇਂ ਹਰ ਰੋਜ਼ ਧਿਆਨ ਮੰਗਦਾ ਹੀ ਮੰਗਦਾ।
ਵਾਲਾਂ ਨੂੰ। ਹਾਂਜੀ ਹਾਂਜੀ,
ਤੇ ਜੇ ਆਪਾਂ ਹਰ ਰੋਜ਼ ਧਿਆਨ ਦੇਈ ਜਾਈਏ ਫੇਰ ਬਾਹਲਾ ਧਿਆਨ ਨਹੀਂ ਮੰਗਦਾ
ਨਾ
ਫੇਰ ਨਹੀਂ ਜਾਂਦੇ।
ਫਿਰ ਹਾਂ, ਫੇਰ ਨਹੀਂ ਮੰਗਦਾ ਜੀ।
ਹਨਾ।
ਹਾਂਜੀ ਹਾਂਜੀ ਹਾਂਜੀ।
ਵੀ ਜੇ ਆਪਾਂ ਹਰ ਰੋਜ਼ ਧਿਆਨ ਦੇਈ ਜਾਈਏ ਫਿਰ ਹਰ ਰੋਜ਼ ਵੀਹ ਮਿੰਟ ਦੇਈ ਜਾਈਏ ਫੇਰ ਨਹੀਂ।
ਹਾਂਜੀ, ਦਈ ਜਾਈਏ ਫੇਰ ਨਹੀਂ ਜੀ ਇਹਨੂੰ ਹੈਗਾ, ਨਾਲੇ ਰੂਟੀਨ ਬਣ ਜਾਂਦੀ ਹੈ ਬੰਦੇ ਦੀ।
ਹੂੰ ਅਸਲ ਦੇ ਵਿੱਚ ਯਾਰ ਮੈਂ ਤਾਂ ਇਹ ਦੇਖਿਆ ਵੀ ਜਿਹੜੇ ਬੰਦੇ ਨੂੰ ਕਿਤੇ ਨਾ ਕਿਤੇ ਦਿਮਾਗੀ ਤੌਰ ਤੇ ਨਾ ਐਂ ਲੱਗਣਾ ਮਹਿਸੂਸ ਹੋਣ ਲੱਗ ਗਿਆ ਵੀ ਯਾਰ ਦੁਨੀਆ ਤੇ ਮੇਰੀ ਕਦਰ ਕਰਨ ਵਾਲਾ ਕੋਈ ਨਹੀਂ, ਤਾਂ ਉਹ ਜਾਨਵਰ ਰੱਖ ਲੇ, ਉਹਨੂੰ ਪਤਾ ਲੱਗ ਜੂਗਾ ਵੀ ਮੇਰੀ ਵੀ ਕਦਰ ਹੈਗੀ ਆ, ਮੈਂ ਵੀ ਕਿਸੇ ਸਲਤਨਤ ਦਾ ਰਾਜਾ ਜਿੱਥੇ ਮੈਨੂੰ ਸਲਾਮ ਮਾਰਨ ਵਾਲਾ ਕੋਈ ਹੈਗਾ
ਹਾਂ ਬਾਈ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਵੀ ਜੀ, ਜਾਨਵਰਾਂ ਨਾਲ ਮੋਹ ਤਾਂ ਫਿਰ ਜਾਣੀ ਦੀ ਹੋ ਜਾਂਦਾ।
ਹਨਾ। ਹਾਂ, ਇਹ ਇਹ ਬੰਦੇ ਨੂੰ ਬੰਦੇ ਨੂੰ ਬੰਦੇ ਨੂੰ ਕਿੰਗ ਹੋਣ ਦਾ ਅਹਿਸਾਸ ਕਰਾਉਂਦੇ ਆ।
ਇਹ ਇੱਕੋ ਹੀ ਇੱਕ ਜਾਨਵਰ ਆ ਜੀ ਜਿਹੜਾ ਬੰਦੇ ਦੇ ਮੂਹਰੇ ਹੋ ਕੇ ਤੁਰੂਗਾ।
ਬਿਲਕੁਲ ਜੀ।
ਹੂੰ ਹੂੰ
ਸੈਫੜ।
ਇਹਨੇ ਬੰਦੇ ਦੇ ਮੂਹਰੇ ਹੋ ਕੇ ਤੁਰਨਾ ਵੀਰੇ।
ਸ਼ੈਫਰਡ। ਇਹਨੇ ਜਦੋਂ ਤੁਰਨਾ ਬੰਦੇ ਦੇ ਮੂਹਰੇ ਹੋ ਕੇ ਤੁਰਨਾ, ਲੀਸ ਨੂੰ ਖਿੱਚ ਕੇ ਤੁਰਨਾ, ਨਹੀਂ ਸਾਰੇ ਢਿੱਲੇ ਸਰੀਰਾਂ ਦੇ ਤੁਰੇ ਫਿਰਨਗੇ ਨਾਲ।
ਅੱਛਾ। ਹੂੰ ਅੱਛਾ, ਇਹ ਅੱਗੇ ਜਾਊਗਾ।
ਹਾਂ, ਇਹ ਅੱਗੇ ਰਹੂਗਾ। ਇਹਦੇ ਨਾਲ ਜਿਹੜਾ ਇਹ ਤੁਰਨਾ ਵਾ ਉਹ ਕਿਸੇ dog ਨਾਲ ਹੈ ਨਹੀਂਗਾ ਵੀ ਆਪਾਂ ਲੈ ਕੇ ਜੀ ਉਹਨੂੰ ਤੁਰ ਪਏ, ਉਹ ਸੈਰ ਕਰ ਆਂਦੀ, ਉਹਦਾ ਸਵਾਦ ਆ, ਨਹੀਂ ਹੈਗਾ।
ਹੂੰ ਅੱਛਾ, ਜਿਹੜਾ ਜਰਮਨ ਸ਼ੈਫਰਡ ਦਾ ਰੋਬ ਆ ਤੇ ਜਿਹੜਾ ਜੈ
ਜਰਮਨ ਸ਼ੈਫਰਡ ਰੋਬ ਆ, ਉਹ ਹੋਰ ਕਿਸੇ ਦਾ ਨਹੀਂ ਹੈਗਾ।
ਹਾਂਜੀ
ਹੂੰ ਬਾਕੀ ਹਰੇਕ ਮਤਲਬ ਬੰਦੇ ਦਾ ਇਸ਼ਕ ਹੈ ਹਨਾ।
ਹਾਂ, ਹਰ ਇੱਕ ਦੇ ਰੱਖੇ ਐਸ਼ਕ ਆਪੋ ਆਪਣਾ ਵੀ ਕਿਸੇ ਹੋਰ ਨਾਲ
ਹਾਂਜੀ ਹਾਂਜੀ ਬਾਈ।
ਹਾਂ, ਪਰ ਜਿਹੜਾ ਜਰਮਨ ਸ਼ੈਫਰਡ ਦਾ ਸਵਾਦ ਆ ਉਹ ਕਹਿੰਦੇ ਜਰਮਨ ਵਾਕਈ।
ਸਵਾਦ ਆ, ਉਹ ਕਿਸੇ ਦਾ ਨਹੀਂ ਹੈਗਾ।
ਲੈ ਵੀ ਸੱਜਣੋ, ਐਵੇਂ ਦੇ ਸੱਜਣ ਆ ਜਿਹੜੇ ਹਮੇਸ਼ਾ ਆਪਾਂ ਮਿਲਦੇ ਰਹਿੰਦੇ ਆ। ਬਾਈ ਹੁਣਾਂ ਕੋਲੇ ਵੀ ਜਿਹੜੇ ਜਾਨਵਰ ਆ ਤੇ ਇਹ ਬੜੇ ਚੰਗੇ ਬੰਦੇ ਆ। ਅਸਲ ਦੇ ਵਿੱਚ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਹਸਕੀ ਪ੍ਰਤੀ ਜਾਂ ਜਰਮਨ ਸ਼ੈਫਰਡ ਪ੍ਰਤੀ ਕੋਈ ਵੀ ਜਾਣਕਾਰੀ ਚਾਹੀਦੀ ਹੋਈ ਨਾ, ਤੇ ਬਾਈ ਹੁਣਾਂ ਦਾ ਨੰਬਰ ਨੰਬਰ ਦੇ ਦਈਏ ਹਨਾ ਬਾਈ, ਤਾਂ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੰਬੰਧਿਤ ਜਾਣਕਾਰੀ ਚਾਹੀਦੀ ਹੋਈ ਜਰਮਨ ਸ਼ੈਫਰਡ ਪ੍ਰਤੀ ਜਾਂ ਇਹਨਾਂ ਪ੍ਰਤੀ, ਤਾਂ ਤੁਸੀਂ ਬਾਈ ਹੁਣਾਂ ਨੂੰ ਫੋਨ ਲਾ ਲਿਓ, ਬੇਖੌਫ ਹੋ ਕੇ ਤੁਹਾਨੂੰ ਵਧੀਆ ਡੀਲ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਵਧੀਆ, ਮਤਲਬ ਇਹੋ ਜਿਹੇ ਬੰਦੇ ਆ ਯਾਰ, ਘੈਂਟ ਬੰਦੇ ਆ, ਸਾਡੇ ਇਲਾਕੇ ਦੇ ਘੈਂਟ ਬੰਦਿਆਂ ਦੇ ਵਿੱਚੋਂ ਬੰਦੇ ਮੰਨੇ ਜਾਂਦੇ ਆ ਵੀ ਜਿਨ੍ਹਾਂ ਦੀ ਅਸੀਂ ਰਿਸਪੈਕਟ ਕਰਦੇ ਆ। ਤਾਂ ਤੁਸੀਂ ਇਹਨਾਂ ਨਾਲ ਬੇਫਿਕਰ ਹੋ ਕੇ ਸੰਪਰਕ ਕਰ ਸਕਦੇ ਆ, ਅੱਖਾਂ ਮੀਚ ਕੇ ਆਪਾਂ ਇਹ ਕਹਿ ਸਕਦੇ ਹਾਂ, ਜਿਹੜੀ ਗੱਲ ਇਹਨਾਂ ਨੇ ਕਹਿਤੀ ਉਹ ਵੈਰੀਫਾਈਡ ਗੱਲ ਕਰਨਗੇ, ਆਪਦੀ ਉਮਰ ਦੇ ਤਜਰਬੇ ਚੋਂ ਗੱਲ ਕਹਿਣਗੇ ਤੇ ਤੁਹਾਡੇ ਲਈ ਕੰਮ ਆਉਣ ਵਾਲੀ ਗੱਲ ਕਰਨਗੇ। ਜਿਉਂਦੇ ਰਹੋ ਸੱਜਣੋ।